ਵਾਹਿਗੁਰੂ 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 ਵਾਹਿਗੁਰੂ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ ਸਹਿਜ ਮਹੱਲਾ ਪੰਜਵਾਂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਿਤਾ ਬਿਨੋਦ ਸੁਤਾ, ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕੁਟੰਬੀਅਤੇ, ਕਤੰਚ ਕਤੰਚ ਚੱਪਲ ਮੋਹਨੀ ਰੂਪੰ ਪੇਖੰ ਤੇ ਤਿਆਗੰ ਕਰੋਤ ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਜੰ ਅਚੁਤਨਾ। ਦ੍ਰਿਗੰਤ ਮਾਤ ਪਿਤਾ ਸਨੇਹੰ ਦ੍ਰਿਗ ਸਨੇਹੰ ਭਰਾਤ ਬੰਧਵਾ, ਦ੍ਰਿਗ ਸਨੇਹੰ ਬੰਤਾ ਬਿਲਾਸੁਤਾ, ਦ੍ਰਿਗ ਸਨੇਹੰ ਗਿਰਾਰਥਕਾ। ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕਾ। ਮਿਥਿਅੰ ਤਾ ਦੇਹੰ ਖੀਣੰ ਤਾ ਬਲੰ ਵਰਧੰਤ ਜੁਰਵਾ ਅਤਿਅੰਤ ਮਾਇਆ, ਅਤਿਅੰਤ ਆਸਾ ਆਤਿਥਯ ਭਵਨੰ ਗਣੰ ਸਵਾਸਾ ਭਈ ਆਨ ਧਰਮੰ। ਪਤੰਤ ਮੋਹ ਕੂਪ ਦੁਰਲਭੀ ਆਸੰ। ਕਤੰਚ ਮਾਤਾ ਕਤ ਮਿਥਿਆ ਅਤਿਅੰਤ ਮਾਇਆ ਅਤਿਅੰਤ ਆਸਾ ਆਤਿਥਯ ਭਵਨੰ ਗਣੰਤ ਸਵਾਸਾ ਭਈ ਆਨ ਧਰਮੰ। ਪਤੰਤ ਮੋਹ ਕੂਪ ਦੁਰਲਭੀ ਦੇਹੰ ਤਤ ਆਸ਼ੰ ਨਾਨਕ ਗੋਬਿੰਦ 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 ਗੋਪਾਲ ਕਿਰਪਾ। ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਮੈਂ ਹਾਰੇ ਵਾਲੀ ਹਾਂ।
ਭਾਈ ਗੁਰਦਾਸ ਜੀ ਦੀਆਂ ਵਾਰਾਂ ਬਹੁਤ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ।
ਮਾਤਾ ਜੀ ਸੁਣਾਇਓ ਬਾਬਾ ਗਿਆ ਬਗਦਾਦ ਨੂੰ।
ਬਾਬਾ ਗਿਆ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਤਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦਿੱਤੀ ਬਾਂਗ ਨਮਾਜ਼ ਕਰ ਸੁਨ ਸਮਾਨ ਹੋਆ ਜਹਾਨਾ। ਸੁਨ ਮੁਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ। ਵੇਖੇ ਧਿਆਨ ਲਗਾਏ ਕਰ ਇੱਕ ਫਕੀਰ ਵਡਾ ਮਸਤਾਨਾ। ਪੁੱਛਾ ਫਿਰ ਕੇ ਦਸਤਗੀਰ ਕੌਣ ਫਕੀਰ ਕਿਸ ਕਾ ਘਰਾਨਾ। ਨਾਨਕ ਕਲ ਵਿੱਚ ਆਇਆ ਰੱਬ ਫਕੀਰ ਇੱਕ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਣਾ। ਪੁੱਛੇ ਪੀਰ ਤਕਰਾਰ ਜ਼ਾਹਿਰ ਕਲਾ ਛਪਾਈ ਨਹੀਂ ਛਪਦੀ। ਪੁੱਛੇ ਪੀਰ ਤਕਰਾਰ ਕਰ ਇਹ ਫਕੀਰ ਵਡਾ ਆਤਾਈ। ਇੱਥੇ ਵਿੱਚ ਬਗਦਾਦ ਤੇ ਵੱਡੀ ਕਰਾਮਾਤ ਦਿਖਲਾਈ। ਲੱਖ ਪਾਤਾਲ ਆਕਾਸ਼ ਲੱਖ ਓળਖ ਭਾਲੀ ਖਬਰ ਸੁਣਾਈ। ਫੇਰ ਦੁਹਰਾਇਣ ਦਸਤਗੀਰ ਅਸੀਂ ਵੀ ਵੇਖਾਂ ਜੋ ਤੋਹਿ ਪਾਈ। ਨਾਲ ਲੀਤਾ ਬੇਟਾ ਪੀਰ ਦਾ ਅੱਖੀ ਮੀਟ ਗਿਆ ਹਵਾਈ। ਲੱਖ ਪਾਤਾਲ ਆਕਾਸ਼ ਲੱਖ ਅੱਖ ਫਰਕ ਵਿੱਚ ਸਭ ਦਿਖਲਾਈ। ਭਰ ਕਚ ਕਵਲ ਪ੍ਰਸਾਦ ਦਾ ਧੁਰੋਂ ਪਤਾਲੋ ਲਈ ਕਢਾਈ। ਜ਼ਾਹਿਰ ਕਲਾ ਨ ਛਪੇ ਛਪਾਈ। ਗੜਬ ਕਾ ਖਾਲਸਾ ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਧ ਤੋਂ ਆ ਜੀ ਮਾਤਾ
ਮੇਰੀ 60 ਦੇ ਕਰੀਬ ਹੋਣੀ।
ਲੈ ਵੇਖ ਲਓ ਜੀ, ਬਿਨਾਂ ਬਰੇਲ ਲਿਪੀ ਤੋਂ ਯਾਦ ਕੀਤੀ ਹੈ ਨਾ।
ਜੀ। ਹਾਂਜੀ।
ਸੁਣ ਕੇ ਯਾਦ ਜਾਂ ਧੁਰ ਦਰਗਾਹੀ ਬਖਸ਼ਿਸ਼। ਕੀ ਨਾਮ ਮਾਤਾ ਜੀ ਆਪਣਾ?
ਬਸ ਇਹ ਹਾਂ।
ਕੀ ਨਾਮ ਆ?
ਭਾਗ ਕੌਰ।
ਮਾਤਾ ਭਾਗ।
ਗੁਰੂ ਨਾਨਕ ਦੀ ਕਿਰਪਾ ਹੈ, ਮੇਰੇ ਵੱਸ ਦੀ ਗੱਲ ਨਹੀਂ ਹੈ। ਮੈਂ ਇਹੀ ਅਰਦਾਸ ਕਰਦੀ ਹਾਂ, ਗੁਰੂ ਨਾਨਕ ਮੇਰੇ ਹਿਰਦੇ ਵਿੱਚ ਬਾਣੀ ਦਾ ਵਾਸਾ ਬਖਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਤੋਂ ਸਾਨੂੰ ਸਾਰਿਆਂ ਨੂੰ ਸੇਧ ਵੀ ਲੈਣੀ ਚਾਹੀਦੀ, ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਕਿ ਸਾਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਬਾਣੀ ਕੰਠ ਹੋਵੇ ਤੇ ਅਸੀਂ ਬਾਣੀ ਨਾਲ ਜੁੜੀਏ, ਕਿਉਂਕਿ ਬਾਣੀ ਸਾਡੇ ਜੀਵਨ ਦਾ ਆਧਾਰ ਆ। ਮਾਤਾ ਭਾਗ ਕੌਰ ਇਸ ਗੱਲ ਦੀ ਮਿਸਾਲ। ਅਸੀਂ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਕ ਪਵਿੱਤਰ ਮੁਕੱਦਸ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਆ ਤੇ ਮਾਤਾ ਜੀ ਲੰਗਰ 'ਚ ਸੇਵਾ ਕਰ ਰਹੇ। ਮਾਤਾ ਭਾਗ ਕੌਰ ਸਿੰਧ ਤੋਂ ਨੇ, ਜਿਨ੍ਹਾਂ ਉੱਤੇ ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਬਖਸ਼ਿਸ਼ ਆ। ਗੁਰੂ ਸਾਹਿਬ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਅਰਦਾਸ ਕਰੋ ਮੈਂ ਪੱਕੀ ਹੋ ਜਾਵਾਂ, ਗੁਰੂ ਨਾਨਕ ਦੇ ਚਰਨਾਂ ਦੇ ਨਾਲ ਨਿਭਾਵਾਂ।